ਲੋ ਜੀ, ਹੋ ਗਿਆ ਹੀਰਾ।
ਹੀਰੇ ਦੇ ਲੱਗੇ ਟਰੈਕ ਤੋਂ।
ਆਹ ਦੇਖ, ਭੰਗੜਾ ਪਾਉਂਦਾ ਹੀ ਜਾਂਦਾ।
ਭੰਗੜਾ ਪਾਉਂਦਾ ਹੀ ਜਾਂਦਾ ਜੀ ਝੋਟਾ।
ਹੀਰਾ ਬਾਈ, ਹੀਰਾ ਹੈ, ਹੀਰਾ ਹੀ ਹੈ ਨਾ ਇਹ? ਆ ਜਾਂਦਾ ਬਾਈ ਹੀਰਾ।
ਕਿੰਨਾ ਤੇਜ਼ ਆ।
ਇਹ ਦਬ ਗਿਆ ਹੁਣ। 2583।
ਜਿੱਤ ਗਿਆ। ਆ ਜਿਹੜਾ 5 ਨੰਬਰ ਪੈ ਗਿਆ।
ਓ ਡੁੱਗੂ। ਕਿਆ ਹੋ ਗਿਆ? ਹੈ?
ਦਮ ਟੁੱਟਿਆ ਪਿਆ ਲੱਗਦਾ।
ਡੁੱਗੂ ਦਾ।
ਹੋਰ? ਸਤਿ ਸ੍ਰੀ ਅਕਾਲ ਜੀ। ਆਇਆ, ਆਇਆ।
ਐਨਕ ਲੱਗੀ ਹੋਈ ਹੈ ਜੀ। ਹਾਂ, ਹਾਂ, ਹਾਂ।
ਹਾਂ, ਠੀਕ ਰਿਹਾ।
ਡੁੱਗੂ, ਅੱਜ ਆਪਾਂ ਨੇ ਹੀਰਾ ਛੱਡਣਾ ਏ।
ਕਿਹੜਾ ਨੱਠੂਗਾ, ਜਿੱਤੂਗਾ ਅੱਜ ਫਿਰ ਉਹ ਨੰਬਰ? ਹੀਰਾ ਪਿੱਛੇ ਤੋਂ ਪਹਿਲੇ ਨੰਬਰ ਪਰ ਆਊਗਾ ਕਿ ਮੂਹਰੇ ਤੋਂ ਪਹਿਲੇ ਨੰਬਰ ਪਰ ਆਊਗਾ?
ਮੈਨੂੰ ਤਾਂ ਪਤਾ ਹੀ ਨਹੀਂ ਕੌਣ ਭੱਜੂਗਾ।
ਲਾਲਾ, ਤੂੰ ਆਏ ਦੱਸ ਵੀ ਹੀਰਾ ਜਿੱਤੂਗਾ ਕਿ ਨਹੀਂ ਜਿੱਤੂਗਾ? ਹਾਂ, ਜਿੱਤੂਗਾ? ਹੈਂ? ਉਹ ਚੌ ਮੈਂ ਕਹਿੰਦਾ। ਜਿੱਤੂਗਾ?
1, 2, 3, 4, 5, ਕਿਹੜੇ ਨੰਬਰ ਪਰ ਆਊਗਾ?
ਕਹਿੰਦਾ ਇੱਕ ਪਹਿਲੇ ਨੰਬਰ ਆਊ, ਦੂਏ ਪਰ, ਛੇਵੇਂ ਪਰ, ਸੱਤਵੇਂ ਪਰ, 20 ਥਾਈਂ ਹੈ, 19 ਪਰ, 20 ਪਰ।
ਦੱਸ।
ਕਿੱਥੇ ਆਊਗਾ?
ਇੱਕ ਨੰਬਰ ਦੱਸ ਦੇ।
ਕੈ ਪਰ ਆਊਗਾ?
ਜੋ ਤੇਰੇ ਮਨ ਚ ਹੋ ਕਹਿ ਦੇ।
ਕੈ ਪਰ ਆਊਗਾ?
ਆ ਕੱਢ ਬਾਹਰ।
ਐਂ ਦੱਸ ਮੈਨੂੰ ਵੀ 15ਵੇਂ ਨੰਬਰ ਆਊਗਾ, ਪਹਿਲੇ ਨੰਬਰ ਪਰ ਆਊਗਾ, 20 ਪਰ ਆਊਗਾ?
ਪੰਜ ਚਾਰ ਪਰ ਰੱਖ ਲੈ, 15ਵੇਂ ਪਰ ਤਾਂ ਆਈ ਜਾਣਾ ਉਹਨੇ।
ਕੈ ਪਰ ਆਊਗਾ? 1 ਪਰ ਆਊਗਾ, 2, 3, 4, ਇੱਕ ਦੱਸ ਦੇ। ਪਹਿਲ 1, 2, 3, ਕਿਹੜੇ ਪਰ ਆਊਗਾ? ਹੈ? ਪਿੱਛੇ ਤੇ ਪਹਿਲੇ ਪਰ?
ਡੇਢ ਪਰ।
ਪਿੱਛੇ ਤੇ ਪਹਿਲੇ ਪਰ? ਇਹ ਸਾਲੀ ਗੂੰਗੀ ਬੋਲੀ ਸਮਝਦਾ ਨਹੀਂ। ਪੰਜ ਪਰ ਆਊਗਾ? ਐਂ ਦੱਸ ਵੀ ਕੈ ਪਰ ਆਊਗਾ? ਉਂਗਲੀਆਂ ਕਿੱਥੇ ਖੜੀ ਕਰ ਦੇ, ਜਿੰਨੇ ਪਰ ਆਉਣਾ ਦੱਸ ਦੇ। ਹੈ? ਕੈ ਪਰ ਆਊਗਾ? ਇਹ ਤਾਂ ਜ਼ੀਰੋ ਹੀ ਲੱਗਦਾ ਮੈਨੂੰ।
ਇਹ 9 9 ਬਣਾਤਾ ਨੇ ਆਦੇ।
9 ਬਣਾਤਾ।
ਇਹ ਪਤਾ ਕਹਿਣਾ ਵੀ ਇੰਨਾ ਕੁ ਪਹਿਲਾਂ ਸਿੱਧਾ ਭੱਜ ਕੇ ਫਿਰ ਵਿੰਗਾ ਖੇਤਾਂ ਜਾਣਾ।
ਖੇਤਾਂ ਹੀ ਹੋ ਜਾਣਾ।
ਹਾਂ, ਇਹਨੇ ਲਾਈਨ ਨਹੀਂ ਪਾਰ।
ਇੱਕ ਆਊਗਾ, ਇੱਕ ਆਊਗਾ।
ਹਾਂ।
ਹੈਂ?
ਇਹਨੇ ਪਿੰਡ ਨੂੰ ਭੱਜਣਾ ਸਿੱਧਾ।
ਘੋੜਾ, ਇੱਕ ਇਹ ਘੋੜਾ ਹੈ।
ਹਾਂ।
ਹੀਰਾ ਕਿਹੜਾ ਇਹਨਾਂ ਚੋਂ?
ਹੀਰਾ ਕਿਹੜਾ ਹੈ?
ਕਿਹੜਾ ਇਹਨਾਂ ਚੋਂ? ਇਹ ਹੀਰਾ ਹੈ।
ਚੱਲ ਅੱਗੇ ਆ ਫਿਰ।
ਟੇਢਾ ਕਾਹਤੇ ਹੀਰਾ?
ਹਾਂ।
ਵਿਚਾਰਾ।
ਟੇਢਾ ਕਾਹਤੇ ਹੀਰਾ, ਸਿੱਧਾ ਰੱਖ।
ਭਾਈ ਮੁੜਦੀ ਸਾਰੇ ਕਹਿੰਦਾ ਦਾਦੂ ਚੱਕ ਲੈ, ਮੈਂ ਥੱਕ ਗਿਆ। ਮੈਂ ਸਾਲਾ ਬਾਹਰ ਤਾਂ ਕੁਝ ਵੀ ਨੀ ਵੱਢੀ ਜਾ।
ਐ ਤੈਨੂੰ ਘੋੜਾ ਦਿਖਾ ਕੇ ਲਿਆਵਾਂ ਉਹਦੇ। ਡੁੱਗੂ, ਓ ਡੁੱਗੂ।
ਹਾਂ,
ਕਿੱਦਾਂ? ਦੇਖੀਏ, ਸਤਿ ਸ੍ਰੀ ਅਕਾਲ ਜੀ।
ਸਵੇਰ ਦਾ ਤੂੰ ਦਿਖਿਆ ਹੀ ਨਹੀਂ।
ਹੈਂ?
ਸਵੇਰ ਦਾ ਤੂੰ ਦਿਖਿਆ ਹੀ ਨਹੀਂ।
ਤੂੰ ਦੇਖਣੇ ਵਾਲਾ ਨਹੀਂ ਨਾ, ਤੇਰੀ ਅੱਖ ਨਹੀਂ ਦੇਖਣੇ ਵਾਲੀ।
ਲੈ, ਮੈਂ ਤਾਂ ਉਹੀ
ਮੈਂ ਤਾਂ ਦੇਖ ਲਿਆ, ਮੈਂ ਤਾਂ ਮਿਲ ਗਿਆ ਇਹ।
ਪੁੱਛ, ਆ ਬੈਠਾ ਲੱਗਾ ਪੁੱਛ।
ਇੱਧਰ ਮੈਂ ਬੈਠਾ ਤਾ, ਇੱਧਰ ਇਹ ਬੈਠਾ ਤਾ, ਦੋਵੇਂ ਲੰਗਰ 'ਚ ਬੈਠੇ ਤੇ।
ਹੈਂ?
ਮੈਂ ਦੋਵੇਂ ਲੰਗਰ 'ਚ ਬੈਠੇ ਤੇ। ਹੋਰ ਕਿੱਥੇ ਮਿਲਿਆ ਮਾਸੜ?
ਹਾਂ। ਗੱਗਾ ਵੀ ਥਾਲੀ ਚੱਕੀ ਜਾਂਦਾ, ਮੈਂ ਵੀ ਥਾਲੀ ਚੱਕੀ ਜਾਂਦਾ।
ਵੜ ਗਈ ਆ।
ਉੱਥੇ ਹੀ ਮੇਲੇ ਹੋਣੇ ਸਾਡੇ।
ਆਹ।
ਫੇਰ ਮੈਂ ਘੋੜੇ ਦੇਖੇ, ਮਾਲ ਟਾਈਮ ਹੈ।
ਹਾਂ।
ਮੈਂ ਹੁਣ ਕਰ ਕੱਖ ਕੰਡਾ, ਹੁਣ ਇਹਨਾਂ ਦਿਨ ਛਿਪਣਾ।
ਮੈਂ ਤਾਂ ਵੈਸੇ
ਹਾਂ, ਦਿਨ ਛਿਪਾਣਾ, ਲੇਟ ਆ ਕੰਮ, ਲੇਟ ਆ ਕੰਮ।
ਜਾ ਕੇ ਵੱਢਣਾ।
ਤਾਂ ਵੱਜ ਗਏ। ਮੈਂ ਤਾਂ ਵੱਢਿਆ ਆਇਆ ਬਾਈ।
ਮੈਂ ਤਾਂ ਜਾ ਕੇ ਵੱਢਣੇ ਆ।
ਮੈਨੂੰ ਪਤਾ ਵੀ ਇਹਨਾਂ ਲੇਟ ਕਰ ਦੇਣਾ, ਹੁਣ ਅਸੀਂ ਦੇਖ ਕੇ ਜਾਣਾ, ਹੁਣ ਸਾਨੂੰ ਪਿੱਛੇ ਟੈਨਸ਼ਨ ਨਹੀਂ ਰਹੀ ਹੈਗੀ।
ਖੇਤ ਤਾਂ ਬੱਤ ਆ ਹੁਣ ਰਾਜੇ, ਹਨਾ?
ਆਹ ਤਾਂ ਖੇਤ
ਬਹੁਤ ਬੱਤ ਹੈ।
ਬਾਅਦ ਹੀ ਇਹਨਾਂ ਨੂੰ ਯਾਰ। ਅੱਜ ਵਾਹੁਣੇ ਤੇ ਹੁਣ ਅੱਜ ਇੱਧਰ ਕਰਕੇ ਹੋ ਗਿਆ ਕੰਮ।
ਕੱਲ੍ਹ ਨੂੰ ਲਿਆ ਤਾਂ ਤਵੀਆਂ ਪਾ ਪਾੜ ਚ।
ਇਹਨੂੰ ਪਾੜ ਦੂਰ ਕਰ ਦੇਣਾ।
ਦੂਰ ਦੂਰ ਕਰ ਦੇਣਾ।
ਨਾਲੇ ਵੱਟਾਂ ਸਪਰੇਅ ਹੋ ਜੂਗੀ। ਇੰਨੇ ਨੂੰ ਫਿਰ ਉਹਨੂੰ ਸਿੱਟੀਏ ਫਿਰ, ਉਹ ਵੀ ਹੋ ਗਈ ਹੋ ਗਈ ਤਿਆਰ।
ਤਿਆਰ।
ਉਹ ਮੈਂ ਬੀਜ ਕਿਹੜਾ ਲਿਆ ਉਹਦਾ?
ਕਾਹਦਾ?
ਮੱਕੀ ਦਾ।
ਲਿਆਂਦਾ ਇਹਨੇ, ਲਿਆਉਣਾ ਆ ਜਾਂ।
ਕਿਆ ਸਲਾਹ ਬਣੀ ਤੁਹਾਡੀ?
ਉਹ ਵੀ ਲਿਆਉਣਾ ਹੈ। ਪੰਨੀ ਹੈ, ਕਿਹੜਾ?
ਪੰਨੀ ਯਾਰ, ਪਤਾ ਨਹੀਂ ਕਿਹੜਾ ਪੰਨੀ, 1899।
1819 ਠੱਪਾ ਨਹੀਂ ਕਿਹੜਾ ਆਇਆ ਤਾ?
1899 ਮੇਰੇ ਕੋਲ ਆਇਆ ਵਾ ਲਿਖ।
ਉਹ ਬਾਈ ਦਾ ਮੈਸੇਜ ਆ ਜਿਹੜਾ ਰੂਟਾਵੇਟਰ ਲੈ ਕੇ ਤਾ ਆਪਾਂ ਤੇ।
ਹਾਂ, ਹਾਂ।
ਉਹਦਾ ਮੈਂ ਫੋਨ ਆਇਆ ਤਾ।
ਹਾਂ।
ਉਹਦਾ ਮੈਂ ਮੈਸੇਜ ਕਰਿਆ ਬੀਜ ਦਾ ਨਾਮ ਨੂੰ।
ਅੱਛਾ।
ਮੈਂ ਤੁਹਾਨੂੰ ਭੇਜੂੰਗਾ, ਇੱਕ ਵਾਰ ਉਹ ਵੀ ਦੇਖ ਲਿਓ, ਕਿਆ ਪਤਾ ਉਹ ਹੈ ਉਹੀ ਉਹ ਆ।
ਉਹ ਦੋ ਬੀਜ ਦੱਸ ਦੇ, ਦੋ ਬੀਜ।
ਪਾਇਓਨੀਰ ਦਾ ਉਹੀ ਹੈ।
ਉਹੀ ਆ, ਉਹੀ ਆ। ਉਧਰ ਮਿਲਦਾ ਨਹੀਂ, ਸ਼ੂਟਿੰਗ ਚੱਲਦੀ ਆ, ਮੈਨੂੰ ਕਹਿੰਦਾ ਰੋਪੜ ਮਾਸੜ ਪੁੱਛੀਂ। ਜਿੰਨੇ ਮੈਂ ਰੋਪੜ ਪਤਾ ਕਰਿਆ ਇਹਨਾਂ ਨੂੰ, ਉਹਦਾ ਫੇਰ ਦੁਬਾਰੇ ਫੋਨ ਆ ਗਿਆ ਨਾ, ਮੈਨੂੰ ਖੈੜ ਤੇ ਫੋਨ ਆ ਗਿਆ, ਮਾਸੜ ਕਹਿੰਦਾ ਵੀ ਮਿਲ ਗਿਆ ਬੀਜ।
ਖਾਣਾ ਵੀ ਅੱਜ ਮੰਗਾ ਕੇ ਦੇਣਾ ਤਾਂ ਉਹਨੇ। ਨਹੀਂ ਕਰਦੇ ਅਸੀਂ, ਇੱਕ ਅੱਧੇ ਵਾਰ ਜੇ ਨਾ ਮੰਗਾਇਆ ਉਹਨੇ।
ਧੁੱਪ, ਧੁੱਪ ਦੇਖ ਕੇ। ਇੱਕ, ਦੋ, ਤਿੰਨ, ਚਾਰ,
ਪੰਜ।
ਪੰਜ। ਤੁਰਨਾ ਨਾ ਸਵਾਹ ਇੰਨੇ ਚ। ਇਹ ਤਾਂ ਗਿਰਿਆ ਨਹੀਂ।
ਸਾਹ ਚੜਦਾ, ਤਾਂ ਮੂੰਹ ਭਾ ਕਰਨਾ ਤੇ।
ਆ ਫੜਾ ਦੇ ਕੋਟ।
ਖੜ ਜਾ, ਉਰੇ ਆ, ਉਰੇ।
ਆ ਕੋਟ ਹੋਰ ਦੇਖਣੀ ਚੀਜ਼। ਠੰਡ ਹੋ ਗਈ ਆ, ਪਾ ਲਈ।
ਇੱਕ ਚੀਜ਼ ਹੋਰ ਦੇਖਣੀ ਆ।
ਨਾ ਪਜਾਮੀ ਦੇਖੀ ਆ, ਪਜਾਮੀ ਦੇਖੀ ਆ।
ਲੈ ਇੱਕ ਆ ਉੱਥੇ ਆ, ਦੇਖ ਲੈ।
ਇਹ ਵੀ ਦੋ ਹੈ।
ਆ ਬੂਟ ਤਾਂ ਨਹੀਂ ਦੋ
ਗਸੀ ਨਾ ਪਵਾ ਲਈ ਸਾਲਾ ਹੋਈਓ।
ਕਾ ਠੰਡ ਤੇ ਸਾਲੇ ਬਚਣਾ ਪੈਂਦਾ।
ਕਿਹੜੀ ਠੰਡ ਆ?
ਠੰਡ ਤੇ ਬਚਣਾ ਪੈਂਦਾ ਹੈਗਾ।
ਅੱਗ ਪੈਂਦੀ ਆ, ਠੰਡ ਕਿਹੜੀ ਆ?
ਜਾਂਦੀ ਉਹ ਠੰਡ ਲੱਗਦੀ ਆ, ਜਾਂਦੀ ਠੰਡ ਲੱਗਦੀ।
ਮੈਂ ਇਹਨੂੰ ਪੁੱਛਿਆ, ਮੈਂ ਲੈ ਤੈਨੂੰ ਘੋੜੇ ਬਿਠਾ ਦਵਾਂ, ਕਹਿੰਦਾ ਮੈਂ ਇਹ ਰੰਗ ਵਾਲੇ ਘੋੜੇ 'ਤੇ ਬੈਠਣਾ ਆ। ਦੱਸਿਓ ਬਾਈ ਜੇ ਕਿਸੇ ਕੋਲ ਹੋਇਆ ਇਹ ਰੰਗ ਦਾ ਘੋੜਾ।
ਹਰਾ ਘੋੜਾ ਕਿੱਥੇ ਲਈ ਗਿਆ ਹੁਣ?
ਹੀਰੇ ਦਾ, ਹੀਰਾ ਇਹੋ ਜਿਹੇ ਰੰਗ ਦਾ ਉਹ।
ਇਹ ਰੰਗ ਦਾ।
ਇਹ ਰੰਗ ਦਾ ਵੀ ਨਹੀਂ ਹੁੰਦਾ।
ਆ ਜਰਾਬਾਂ ਪਾ ਲੈਂਦੀ ਫਿਰ, ਜਰਾਬਾਂ।
ਬੈਣ ਹੁੰਦੀ ਐ ਰੰਗ ਦੀ।
ਬੈਣ ਬਈ ਜੀ।
ਬੈਣ ਮੂੰਹ ਬਾਈ ਜੀ। ਬੈਣ।
ਨੀਲ ਗਊ।
ਰੋਜ਼।
ਰੋਜ਼।
ਰੋਜ਼, ਰੋਜ਼।
ਉਹਦੇ ਪਾਪੂੰਗਾ ਮੈਂ। ਉਹਦਾ ਘੋੜਾ ਨਹੀਂ ਹੈਗਾ।
ਲੈ, ਦੇਖ ਲੈ, ਲੈ।
ਉਹ ਤੁਸੀਂ ਬਦਲਾਇਆ ਪਿਆ ਉਹ ਗਰਮੀ 'ਚ।
ਹਾਂ।
ਰਹਿਣ ਦੇ ਪਾਉਣੇ ਨੂੰ।
ਲੈ ਫਿਰ, ਚੱਲ ਫਿਰ।
ਆ ਦੇ, ਆ ਵੀ ਖੋਲ ਦੇ ਇਹਦੀ।
ਦਿਖਾ ਦਿਓ ਜੌਹਰ ਫਿਰ ਇਹਨਾਂ ਨੂੰ ਮਾੜੇ ਜੇ।
ਦੇਖੀਂ ਹੁਣ ਚੱਲਣ ਲੱਗੇ ਜੌਹਰ ਓਏ।
ਚੱਲ ਬਈ।
ਪਿੱਛੇ ਨੂੰ ਹੋ ਜਾ ਮਾੜਾ ਜਿਹਾ, ਇਹ ਲੈ, ਇਹ ਲੈ। ਚੱਲ ਬਈ।
ਇਹ ਰੇਸ ਲੱਗੀ, ਇਹ ਰੇਸ, ਇਹ ਪਹਿਲਾਂ, ਨਹੀਂ, ਨਹੀਂ।
ਖੜਾ ਹੀ ਲੈ।
ਨਹੀਂ, ਰੇਸ, ਰੇਸ, ਰੇਸ।
ਪੱਕਾ ਜਿਹਾ ਕਰ ਦਵਾਂ ਹੇਠ ਤੇ, ਤਾਈਂ ਹੱਥ ਲਾਉਣੇ ਨੇ ਥੱਲੇ।
ਆ ਲੈ ਕਰ ਬਾਈ।
ਇੱਥੇ ਲੱਗਣੇ ਹੱਥ ਹੁਣ।
ਇਹ ਲੈ, ਇਹ ਇੱਕ।
ਇਹ ਡੋਲ ਲੱਗਣੇ ਦੋ ਪਰ। ਆਹ ਫਿਰ ਗੱਭੇ ਨਹੀਂ ਮਾਰ।
ਦੇਖੀ ਜਾਓ, ਦੇਖੀ।
ਲੈ ਬਾਈ।
ਉਹਨੂੰ ਪਤਾ ਜਿੱਥੇ ਲਾਉਣੀ ਯਾਰ, ਆਪੇ ਲਾ ਦੇਣਾ।
ਚਲੋ ਜੀ, ਇੱਕ, ਦੋ, ਤਿੰਨ।
ਰੇਸ ਲਾਊਗਾ, ਘੋੜੇ ਰੇਸ ਆ। ਆ ਜਾਂਦਾ ਘੋੜਾ, ਇਹ ਅੱਪ ਖੜ ਗਿਆ।
ਇਹ ਅੱਪ।
ਇਹ ਆ ਕਰੀ ਓਏ, ਕਰਿਓ ਟਾਈਮ ਨੋਟ।
ਲੈ ਹੁਣ ਡੰਡ ਚੱਲੂਗੇ।
ਹਾਂ, ਮੈਂ ਕਹਿੰਦਾ
ਹੁਣ ਡੰਡ, ਹੁਣ ਆਇਆ, ਹੁਣ ਡੰਡ, ਹੁਣ ਡੰਡ, ਹੁਣ ਡੰਡ ਪੱਕੇ ਆ। ਹੁਣ ਕੰਮ ਭਖ ਗਿਆ।
ਉੱਪਰਲੀ ਆ।
ਕੰਮ ਭਖ ਗਿਆ, ਡੰਡ ਪੱਕੇ ਲਾਉਣੇ ਹੋਣੇ ਨਾ। ਇਹ ਆਉਂਦੇ, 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 ਇਹ ਲਾਇਆ ਨਹੀਂ, ਨਹੀਂ, ਹਲੇ ਸਰੀਰ ਨਹੀਂ ਗਰਮ ਹੋਇਆ।
ਉੱਪਰ ਤੇ ਫੜ ਕੇ ਐਂ ਬਟਨ ਤੋੜ ਦੇਣੇ ਸਾਰੇ, ਦੇਖੀ ਇਹਨੇ।
ਦੌੜ ਇੱਕ ਫੇਰ, ਦੌੜ ਲਾ ਇੱਕ ਫੇਰ।
ਮੈਂ ਕਹਿੰਦਾ ਕਹੀ ਦੇ ਇਹਨੂੰ ਅੰਦਰ ਤੇ ਪੱਖੇ ਦੇ ਪੱਟੇ ਥੋੜਾ ਜਿਹਾ।
ਨਹੀਂ, ਡੰਡ ਲਾਊਗਾ ਇਹ, ਉਹ ਕਰਦਾ ਹਲੇ ਜ਼ੋਰ, ਉਹ ਕਰਦਾ ਜ਼ੋਰ।
ਦੇਖਣੇ ਵੀ ਕੈ ਲਾਉਂਦਾ ਤੂੰ। ਚੱਲ, ਲਾ ਦੇ।
ਜ਼ੋਰ, ਇਹ ਜ਼ੋਰ ਆਇਆ ਵਾ, ਜ਼ੋਰ। ਇਹ,
ਇਹ ਚੱਲ।
ਇੱਕ, ਦੋ, ਤਿੰਨ। ਆ ਗਿਆ, ਆ ਗਿਆ। 3, 4, 5, 6, 7, 8, 9, 10, 11।
ਥੱਲੇ ਨੂੰ ਵੀ ਹੋ ਜਾ ਮਾੜਾ ਜਿਹਾ। ਨਾ, ਨਾ ਭਾਈ, ਇੱਥੇ ਹੈਗਾ ਇਹ। ਬਸ ਕਰ ਹੁਣ।
ਅੱਜ ਨਹੀਂ, ਅੱਜ ਹਟ ਨਹੀਂ ਸਕਦਾ ਇਹ। ਹੁਣ ਨਹੀਂ ਹਟਦਾ, ਤੁਹਾਨੂੰ ਦੱਸਤੀ ਗੱਲ, ਹੁਣ ਨਹੀਂ ਹਟਦਾ ਇਹ।
ਨਹੀਂ ਹਟਦਾ।
ਹਟ ਨਹੀਂ ਸਕਦਾ, ਅੱਜ ਰਾਤ ਤੱਕ, ਅੱਜ ਰਾਤ ਤੱਕ ਕੰਮ ਚੱਲੂ।
ਹਜੇ ਨਹੀਂ ਹਟਦਾ।
ਅੱਜ ਰਾਤ ਤੱਕ ਡੰਡ ਚੱਲੂਗਾ।
ਹਜੇ ਨਹੀਂ ਹਟਦਾ।
ਨਹੀਂ ਹਟਦਾ ਹੀ, ਨਹੀਂ ਹਟਦਾ। ਉਹ ਲੈ।
ਡੌਲਾ ਦਿਖਾ ਮਾੜਾ ਜਿਹਾ ਹੁਣ, ਇੱਕ ਵਾਰ ਹੋਇਆ ਪਤਾ ਕੁਛ।
ਹੁਣ ਦੇਖੀ ਰੇਸ ਲਾਉਣੀ ਨਾ।
ਦੇਖਾ ਹੱਥ ਲਾ।
ਦੇਖੀ ਰੇਸ, ਇਹ ਗਈ, ਇਹ ਰੇਸ, ਇਹ ਰੇਸ।
ਉੱਪਰ ਨੂੰ ਵਧਿਆ ਕੁਛ।
ਵੱਧ ਗਿਆ, ਵੱਧ ਗਿਆ।
ਫਰਕ।
ਇਹ ਦੇਖੀ, ਉਹ ਤੁਸੀਂ ਪਿੱਛੇ ਹੋ ਜਾ, ਪਿੱਛੇ ਭੱਜ ਗਿਆ ਹੁਣ, ਹੁਣ ਰੇਸ ਲਾਊਗਾ।
ਦੋ ਉਂਗਲ। ਇੱਕ ਵਾਰ
ਮਾਤਾ ਪਿੱਛੇ, ਇਹ ਇੱਕ, ਦੋ, ਤਿੰਨ। ਦੌੜ ਕੇ ਰੇਸ ਨੂੰ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉਹ ਦੇਖ।
ਮੁੜਿਆ, ਮੁੜਿਆ ਹੁਣ।
ਮੁੜਿਆ ਸਾਲਾ। ਮੁੜ ਕੇ ਆਊਗਾ ਹੁਣ ਗਾਹਾਂ ਤੇ।
ਹੁਣ ਨਹੀਂ ਹਟਦਾ, ਘਰੇ ਜਾਊ ਘਰੇ। ਇਹ ਜਾਊ ਘਰਾਂ। ਹੁਣ ਨਹੀਂ ਹਟਦਾ ਇਹ, ਘਰੇ ਜਾਊ ਘਰੇ। ਇਹ ਮੁੜੇ ਹੀ ਨਾ। ਇਹ ਘਰਾਂ ਗਿਆ।
ਅਰਜਨ ਨੂੰ ਹੱਥ ਲਾ ਗਿਆ ਜੀ।
ਹੁਣ ਨਹੀਂ ਮੁੜਦਾ। ਆ ਗਿਆ, ਆ ਗਿਆ।
ਉਹ ਅਰਜਨ ਨੂੰ ਹੱਥ ਲਾ ਗਿਆ।
ਆਇਆ, ਆਇਆ।
ਚਲੋ, ਹੋ ਜਾ ਨੇੜੇ ਨੂੰ।
ਹੈਂ?
ਹੋ ਜਾ ਨੇੜੇ।
ਹੁਣ ਤਾਂ ਆ ਜਾਣੇ, ਪਹਿਲਾਂ ਜਿਹੜਾ ਗਿਆ ਵਾ ਘਰ ਤੱਕ। ਇਹ ਲੈ ਕੇ ਗਿਰਿਆ, ਲੈ ਉਰੇ ਆ ਕੇ ਜਿਹੜਾ ਆਪਣੀ ਸਪੇਟ ਹੈ ਇਹਦੀ।
ਲੱਚੀ ਹੋ ਗਈ।
ਚੱਲ ਫੇਰ
ਇੱਕ ਵਾਰ ਫੇਰ ਗਿਰਨਾ ਬਣਦਾ।
ਇਹ ਦੌੜ ਤਾਂ ਹੋਈ ਖਰਾਬ ਭਾਈ।
ਆਇਆ ਹੁਣ।
ਇਹ ਦੌੜ ਨਹੀਂ ਗਿਣੀ ਜਾਣੀ ਹੁਣ।
ਨਾ ਬਈ, ਤਾਂ ਗਿਣੀ ਜਾਣੀ ਆ, ਹੁਣ ਰਸਤਾ ਖਰਾਬ ਆ, ਹੁਣ
ਨਹੀਂ, ਨਹੀਂ, ਉਹ ਨਹੀਂ।
ਨਹੀਂ, ਦੌੜ ਲੰਬੀ ਹੋ ਗਈ, ਤੁਰ ਕੇ ਹੀ ਪੂਰੀ ਹੋ ਗਈ।
ਹੋਰ ਕਿਆ।
ਸਾਹ ਨਹੀਂ ਰਲਦੇ।
ਪਰ ਇੱਕ ਗੱਲ ਆ, ਜਾਨ ਬਹੁਤ ਆਈ ਵੀ ਬਾਈ।
ਐਨਕਾਂ ਚੱਕ ਦੇ ਮਾੜੀ ਜਿਹੀ ਨਾਸਾਂ ਘੁੱਟ ਵੀ ਸਾਹ ਲੈ ਲਵੇ।
ਬੱਲੇ, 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 ਬੱਲੇ। ਠੀਕ ਹੈ।
ਲੈ ਹੁਣ ਘੋੜੇ ਦੇਖਣੇ ਫਿਰ।
ਅੱਛਾ, ਤੂੰ ਛੇੜ ਨਾ ਹੁਣ ਇਹਨੂੰ। ਇਹ ਬੰਦਾ ਭਖਿਆ ਪਿਆ ਅੱਜ।
ਹਾਂ, ਇਹ ਤਾਂ
ਇਹਨੂੰ ਛੇੜ ਨਾ, ਨਾ, ਇਹਨੂੰ ਬੁਲਾਓ ਨਾ, ਬੁਲਾਓ ਨਾ।
ਇੰਨੇ ਕੱਪੜੇ ਪਾਉਣੇ।
ਜ਼ੋਰ ਬਹੁਤ ਹੈ ਬਾ, ਜ਼ੋਰ। ਉਹਦੇ ਜ਼ੋਰ ਹੈ, ਬਹੁਤ ਜ਼ੋਰ ਹੈ, ਬਹੁਤ ਜ਼ਿਆਦਾ।
ਹੁਣ ਭੱਜਣਾ ਨਹੀਂ ਹੈਗਾ, ਹੁਣ ਡੰਡ।
ਹੁਣ ਡੰਡ ਮਾਰੂਗਾ ਫੇਰ ਆਦਾ ਮੈਨੂੰ। ਇਹ ਸੋਚਦਾ ਫਿਰਦਾ ਵੀ ਡੰਡ ਲਾਵਾਂ ਕਿੱਥੇ।
ਇੱਥੇ ਹੀ ਲਾਉਣੇ ਆ ਕੇ, ਉੱਥੇ ਹੀ ਪਹਿਲਾਂ।
ਇਹ ਲੈ, ਇਹ ਲੈ, ਆਊਗਾ ਨੇੜੇ ਨੂੰ ਆਊਗਾ ਪਹਿਲਾਂ। ਆਹ ਦੇਖ, ਇਹ ਲੈ। ਇਹ ਛਾਲ, ਹੁਣ ਛਾਲਾਂ ਮਾਰੂਗਾ ਹੁਣ ਇਹ। ਹਾਂ।
ਉਸਰ ਗਿਆ ਇਹ, ਉਸਰ ਗਿਆ।
ਇਹਨੂੰ ਪਤਾ ਹੀ ਨਹੀਂ ਲੱਗਦਾ ਹੁਣ ਕਰਾਂਗੇ। ਸਾਰਾ ਕੁਝ ਤਾਂ ਕਰ ਲਿਆ।
ਉਹ ਆਇਆ ਉਰੇ ਨੂੰ ਨਾ।
ਇਹ ਕਿੱਥੇ ਹੁਣ ਤਾਂ ਘਰ ਜਾ ਕੇ ਖੜੂਗਾ।
ਹਲੇ ਆ ਲੈ, ਆ ਲੈ, ਆ ਫੇਰ।
ਹੁਣ ਤਾਂ ਘਰ ਜਾ ਕੇ ਖੜੂਗਾ। ਸਤਿ ਸ਼੍ਰੀ ਅਕਾਲ ਜੀ।
ਬਾਪੂ ਕਹਿੰਦਾ ਗੁੱਸਾ ਕਰ ਗਿਆ ਬਾਈ।
ਕੌਣ?
ਕਹਿੰਦਾ ਬਾਪੂ ਨੇ ਕਿਹੜਾ ਮਾਸਟਰ ਕਿਹਾ।
ਉਹੀ ਨਹੀਂ ਕਹਿੰਦੇ, ਇੱਕ ਵਿੱਚ ਵੀਡੀਓ ਆਈ ਸੀ, ਵਾਇਰਲ ਹੋਈ ਸੀ ਨਾ।
ਇੱਕ ਵੀਡੀਓ ਨਹੀਂ ਚੱਲਦੀ ਕਬੱਡੀ ਦੇ ਟੂਰਨਾਮੈਂਟ ਦੀ, ਉਹੀ ਗੱਲ ਹੋ ਗਈ।
ਕਾਕੂ ਆ, ਆ ਜਾਓ।
ਹਾਂ।
ਬਹੁਤ ਟਾਈਮ ਲਾਤਾ ਇਹਨੇ।
ਲੇਟ ਹੋ ਗਿਆ ਬਾਈ।
3 ਦੇ ਗੇੜ ਤੋਂ।
3 ਤੇ ਉੱਪਰ ਹੋ ਗਿਆ ਟਾਈਮ।
ਉੱਪਰ ਹੋ ਗਿਆ, ਅੱਗੇ ਸਟਾਰਟ ਹੁੰਦਾ ਹੋਇਆ ਬੰਦਾ 2 ਵਜੇ। ਲੇਟ ਹੋ ਗਿਆ ਕੰਮ।
3:45 ਹੋ ਗਏ।
ਫੇਰ?
ਫੇਰ?
ਕਿੰਨੀਆਂ ਘੋੜੀਆਂ? ਘੋੜੀਆਂ 30 ਤਾਂ ਹੋਣਗੀਆਂ ਰਾਜੇ।
ਹੈਗੇ ਨੇ।
ਵੱਧ ਹੈ? ਫੇਰ ਟਾਈਮ ਲੱਗੂਗਾ ਬਾਈ।
ਉਹ 31, 32 ਵੀ ਘੋੜੀ ਲੈ ਕੇ ਆਉਂਦਾ ਤਾ ਉਹ।
ਫੇਰ?
ਟੋਕਨ ਪਰ।
ਫੇਰ?
ਜ਼ਿਆਦਾ
35, 40 ਹੋਣਗੀਆਂ, ਉਹੀ 40।
40 ਹੋ ਗਏ, ਇੰਨੇ ਆ ਜਾਣੇ ਹੋਰ।
ਹਨੇਰਾ ਕਰੂੰਗਾ ਅੱਜ।
ਹਨੇਰਾ ਹੋ ਜਾਣਾ।
ਜਦ ਨੂੰ ਹੋਰ ਆ ਜਾਣੀ ਆ।
ਟਾਈਮ ਹੋ ਗਿਆ ਨਾ ਜ਼ਿਆਦਾ ਲੇਟ।
ਹੋਰ ਲਾਈਟ ਆ ਗਈ ਭਾਈ।
ਲੇਟ ਕਰੀ ਜਾਂਦੇ, ਉਧਰ ਲੰਗੀ ਵੀ ਸ਼ਿਫਟ।
ਲਾਈਟ ਆ ਗਈ, ਉਹ ਟਾਈਮ ਦੇਖਦੇ ਕਿੰਨਾ ਕੁ ਚਿਰ ਬਲਦੀ ਆ ਉਹ। ਨਹੀਂ, ਕੱਲ੍ਹ ਨੂੰ ਵਾਪਸ।
ਲਾਈਟ ਆ ਗਈ।
ਜਿਹੜੀ ਆਪਾਂ ਨੇ ਸੂਟ ਵਾਲੀ
ਅੱਛਾ, ਉਹ ਧੋਖੇ ਹੀ ਲਾਈਟ।
ਰੱਖ ਕੇ ਆਇਆ, ਰੱਖ ਕੇ ਆਇਆ, ਸੁੱਕਣੀ ਪਾ ਕੇ ਆਇਆ ਉਹਨੂੰ।
ਅੱਜ ਦੇ ਨਾਲ ਫਰਾਡ ਹੋ ਗਿਆ ਬਾਈ।
ਫਰਾਡ ਕਾਹਦਾ, ਅਸੀਂ ਮੋੜ ਦੇਣੀ ਯਾਰ।
ਫਰਾਡ ਕਰਤਾ।
ਫਰਾਡ ਨਹੀਂ ਹੈਗਾ।
ਫ੍ਰੀ ਵਾਲੀ ਨਹੀਂ ਹੈਗੀ, ਪੈਸੇ ਲਾਏ ਵੇ, ਚੱਲੂਗੀ ਉਹ। ਅਸੀਂ ਮੋੜ ਦੇਣੀ ਜੇ ਨਾ ਲੋਟ ਹੋਈ ਸਾਲੀ।
ਹੈਗੇ ਸਾਡੇ 15 ਦਿਨ।
15 ਦਿਨ ਹੈ।
7 ਦਿਨ।
7 ਦਿਨ ਹੈ। ਬਸ ਠੀਕ ਆ, ਆਪਾਂ ਨੂੰ ਪਤਾ ਲੱਗ ਜਾਣਾ 7 ਦਿਨ ਚ ਯਾਰ ਵੀ ਕਿੰਨਾ ਟਾਈਮ ਬਾਅਦ।
ਅੱਜ ਜੇ ਪੂਰੀ ਚਾਰਜ ਨਹੀਂ ਹੋਈ ਹੈਗੀ ਉਹ।
ਨਹੀਂ ਨਾ ਹੋਈ, ਹੁਣ 2 ਵਜੇ ਰੱਖੀ ਅਸੀਂ।
ਠੀਕ ਹੈ।
ਹੁਣ ਲੱਗ ਜਾਣਾ ਉਹਦਾ ਪਤਾ।
ਕੋਈ ਨਾ ਕੋਈ ਤਾਂ ਬਲੂਗੀ ਉਹ।
ਆਹੋ।
ਬਣਨੀ ਚਾਹੀਦੀ ਆ।
ਹਾਂ, ਤਾਂ ਬਲੂਗੀ ਉਹ।
ਸੇਕ ਦੇ ਮੂਹਰੇ ਕਰ ਲਈ। ਸੇਕ ਹੀ ਚਾਹੀਦਾ।
ਸੇਕ ਚਾਹੀਦਾ।
ਸੇਕ ਨਹੀਂ ਚਾਹੀਦਾ ਉਹਨੂੰ।
ਉਹ ਤੰਬੂ ਲੱਗਿਆ ਹੋਇਆ ਇੱਧਰ ਨੂੰ ਆਉਂਦੀ ਚਾਚੇ।
ਹੈਂ?
ਉਹ ਤੰਬੂ ਲੱਗਿਆ ਹੋਇਆ ਟਰਾਲੀ।
ਆ ਦੱਲੀ ਬਾਈ ਅੱਜ ਬੋਲਿਆ।
ਆ ਜਾ, ਆ ਜਾ, ਆ ਜਾ।
ਬੋਲਿਆ ਦੱਲੀ।
ਲੈ।
ਉਹਦੇ ਕੋਲ ਭੈਂਸ ਆ।
ਲੈ, ਬੁੱਟਾ ਬੋਲਿਆ।
ਬਣਾ ਲੈ ਵੀਡੀਓ ਜੀ।
ਇਹ ਨਹੀਂ ਬਾਈ ਸਿੱਧਾ ਬੋਲਦਾ ਬੰਦਾ।
ਇਹ ਨਹੀਂ ਅੰਦਰ ਸਿੱਧਾ ਬੋਲਦਾ।
ਦੱਸ ਮੈਂ ਐਸੇ ਕੋ ਖੁੱਲਦੀ ਹੁੰਦੀ ਹੈ।
ਘੋੜਾ ਹੀ ਕਹਿੰਦੇ ਵੀ ਘੋੜਾ ਹੈ।
ਹਾਂ।
ਵੀ ਇਹ ਘੋੜੇ ਦੌੜਾ।
ਤੇ ਘੋੜੇ ਪਤਾ ਆਉਂਦਾ ਵੀ ਨਹੀਂ ਇਹ।
ਇਹਨੂੰ ਅਟੈਕ ਹੋ ਜਾਣਾ ਤਾ। ਆਇਆ ਘੋੜੇ ਬਿਠਾਲਦਾ ਚੱਕ ਕੇ ਨਾ ਹੀਰੇ ਪਰ।
ਆਹ, ਉਸ ਵੀ ਇਹ ਬਿਠਾ ਲਿਆ ਘੋੜੇ ਦੇਖੋ ਭਾਈ।
ਬੈਠ ਲਿਆ ਭਾਈ, ਤਾਂ ਬੈਠ।
ਮੇਨ ਬਾਰੀ ਤੇ ਨਹੀਂ ਬੈਠਿਆ ਹੈਗਾ।
ਹੈਂ?
ਜਿਹੜਾ ਮੇਨ ਜ਼ਰੂਰੀ ਆ।
ਹਾਂ, ਉਹ ਨਹੀਂ
ਮੋਟਰ ਬਿਠਾ ਲਿਆ ਨਾ।
ਹਾਂ।
ਮੋਟਰ ਬਿਠਾ ਲਿਆ।
ਉਹ ਘੋੜੀ ਹੁੰਦੀ ਆ। ਮੇਨ ਵਾਲੀ।
ਆਪਣੇ ਪਿੰਡ ਚੋਂ ਬੰਦਾ ਇੱਕ ਘੋੜੀ ਚੜਿਆ।
ਹਾਂ।
ਉਹਦੇ ਕੋਲੇ ਘੋੜਾ
ਉਹੀ ਘੋੜਾ ਨਠਾਉਣ ਲੱਗ ਗਿਆ।
ਉਧਰ ਝੰਡੀ ਖੜੀ ਆ ਬਾਈ।
ਉਹੀ ਘੋੜਾ ਕਢਾਉਣ ਲੱਗ ਗਿਆ।
ਵੀ ਹੁਣ ਗੌਰ ਕਰ, ਝੰਡੀ ਖੜ ਗਈ ਉਧਰ।
ਖੜ ਗਈ।
ਹੋ ਗਈ ਝੰਡੀ ਖੜੀ ਬਾਈ।
ਲੈ ਬਾਈ।
ਤਿਆਰੀ ਆ ਬਾਈ।
ਦਗੜ ਦਗੜ ਹੋਣੇ ਵਾਲੀ ਹੈ।
ਮੈਨੂੰ ਕਾਂਗਰਸ ਦਾ ਝੰਡਾ
ਚਲੇ ਗਏ ਘੋੜੇ ਸਾਰੇ ਉੱਧਰ ਨਾ, ਚਲੇ ਗਏ ਹੁਣ।
ਬੰਦੇ ਦਾ ਸਪੈਸ਼ਲ ਦਾੜ੍ਹੀ ਵੀ ਕਟਾ ਕੇ ਆਏ ਅੱਜ।
ਮੈਨੂੰ ਕਾਂਗਰਸ ਦਾ ਝੰਡਾ ਲੱਗਦਾ।
ਹਾਂ ਬਾਈ ਆਕੂ। ਹਾਂ, ਦੇ ਦੇ ਨਾਲ ਦੇ ਦੇ। ਹਾਂ।
ਕਾਂਗਰਸ ਦਾ ਝੰਡਾ ਹੀ ਲੱਗਦਾ ਮੈਨੂੰ।
ਇੰਡੀਆ ਝੰਡਾ, ਇੰਡੀਆ ਦਾ।
ਅੱਪ ਹੱਥ ਆ ਗੱਬੇ।
ਹੱਥ ਨਹੀਂ ਹੈਗਾ।
ਇੰਡੀਆ ਦਾ ਵੀ ਨਹੀਂ ਹੈਗਾ।
ਇਟਲੀ ਦਾ।
ਅੱਛਾ ਜੀ।
ਇੱਥੇ ਭੱਜੇ ਆਉਂਦੇ, ਉੱਥੇ ਜਦ ਭਜਾਉਂਦੇ ਨਾ, ਉੱਥੇ ਬਹੁਤ ਔਖਾ ਭੱਜਦਾ ਘੋੜਾ। ਡੱਬੇ ਚ ਮਸਾਂ ਆਉਂਦਾ ਕਾਬੂ। ਨਾਲੇ ਜਿਹੜਾ ਲੱਗੇ ਵੇ ਹਰ ਰੋਜ਼ ਦੇ ਭੱਜਣ ਵਾਲੇ ਘੋੜੇ ਆ।
ਉਹ ਹੋ ਜਾ ਪਰੇ ਖੰਭੇ ਤੇ।
ਪਰੇ ਹੋ ਜਾਓ ਯਾਰ।
ਹੋ ਜਾ ਪਰੇ ਖੰਭੇ ਤੇ। 23 31। ਲਓ ਜੀ।
21, 19, 18, ਨਹੀਂ, ਮੈਂ ਦੇਖੀ ਆ, ਮੈਨੂੰ ਲੱਗਦਾ ਜਗ੍ਹਾ ਦਾ ਚੱਕਰ ਆ।
23
25, 25, 25 ਮੇਰੀ ਦੇਖ ਲਓ ਸਾਲਾ ਰੈਟਿੰਗ ਵੇਖਿਆ ਫਿਰ।
26, 28। ਹੌਲੀ ਹੋ।
ਉਹ ਬਾਈ ਨੇ ਮੀਂਗਣਾ ਜੀ ਕਰਿਆ।
ਮੰਗਿਆ ਸਿੱਧੇ। ਕਿੰਨਾ?
25।
ਆਹੋ ਮੰਗੇ। ਆ ਛਾ ਗਿਆ। ਆ ਬਾਈ। ਟੈਲੈਂਟ ਆ ਬੰਦੇ ਦੇ ਭਾਈ। 26 ਹੋ ਗਏ।
ਨਹੀਂ, ਨਹੀਂ, 94 ਜਿੱਤ ਤੱਕ
ਬਾਅਦ ਚ ਫਰਕ ਪੈਣਾ ਹੈ।
ਪਰ ਫਿਰ ਪੁਆਇੰਟਾਂ 'ਚ ਫਰਕ ਪੈਂਦਾ ਨਾ।
ਬਾਈ ਨਾਲ ਦੀਆਂ ਨੋਟ ਹੋ ਰਹੇ ਆ ਪੁਆਇੰਟ ਇੱਧਰ। ਲੈ ਬਾਈ, ਮੰਗੇ ਲਾਈਨ ਦਾ ਹਿਸਾਬ ਵੀ ਕਿੰਨਾ ਕੁ ਹੈ? ਡਾਕਟਰ ਸਾਹਿਬ ਦੱਸੋ ਜੀ ਟਾਈਮ ਮਾੜਾ ਜਿਹਾ।
27 ਵਾਲੀ ਆ।
27 ਹੈ ਜੀ? 26, 21 ਦਾ ਜੀ। ਨੇੜੇ ਲੱਗ ਗਿਆ ਭਾਈ। ਨੇੜੇ ਹੀ ਹੈ, ਨੇੜੇ।
ਅੱਗੇ ਦੀ ਭਵਿੱਖਬਾਣੀ ਗਲਤ ਹੋ ਗਈ। ਹਾਂ, ਮਾਰ ਦੇ, ਦੱਬ ਦੇ ਇੱਥੇ, ਇੱਥੇ ਪੱਟ ਦੇ ਟੂਹਾ। ਦੱਬ ਦੇ, ਗਰਦਨ ਗਰਦਨ ਬਾਹਰ ਛੱਡੀ। ਹੁਣ ਤਾਂ ਉਹ ਰਾਮ ਮੰਦਰ ਵਾਲੇ ਹੀ ਦੱਸ ਸਕਦੇ।
ਇਹ ਸਾਡੇ ਪਿੰਡ ਦਾ ਹੈ ਬੰਦਾ ਇੱਕ ਜੀ। ਇਹ ਕਿਆ ਜੀ, ਕਿਆ ਟੈਲੈਂਟ ਹੈ ਜੀ?
ਇਹ ਜੀ
ਟੈਲੈਂਟ ਕਿਆ ਜੀ, ਮੰਗੇ ਸੀਮਨ ਦੇ ਟੈਲੈਂਟ ਕਿਆ?
ਘੇਰੇ ਦੀ ਡਿਮਾਂਡ ਹੈ ਜੀ।
ਇਹ ਇੱਕ ਟੈਲੈਂਟ ਆ, ਲੜਾਉਂਦਾ ਬਸ।
ਲੜਾ ਸਕਦਾ ਹੈ। ਇਹ ਲੜਾ ਸਕਦਾ।
ਇਹ ਜੜ ਆ ਲੜਾਈ ਦੀ।
ਇਹਦੇ ਬਾਅਦ ਚਾਰ
ਜਿੱਥੇ ਪੈਰ ਪਾਤਾ ਹੀ ਨਾ।
ਇਹਦੇ ਬਾਅਦ ਚਾਰ ਨਿਆਣੇ ਛੱਡ ਦੋ, 5 ਮਿੰਟ ਬਾਅਦ ਜੋ ਆਪਸ ਵਿੱਚ ਭਾਈ ਵੀ ਹੁਣ ਬਾਲ ਪਟਾਈ ਹੋਏ ਲੈ।
ਜਿਹੜਾ ਮਾਮਾ ਉਹੀ ਗੱਲ ਕਰਦਾ ਮਾਮਾ ਉਹੀ ਤਾਂ।
ਨਹੀਂ ਨਹੀਂ,
ਉਹੀ ਤਾਂ ਸ਼ਗੁਨੀ ਤਾਂ।
ਇੰਨਾ ਵੀ ਨਹੀਂ ਗਲਤ ਹੈਗਾ।
ਹਾਏ, ਤੈਨੂੰ ਕਿਆ ਕਹਿਤਾ। ਇੱਕ ਵਾਰੀ ਚਾਰ ਕਹਿੰਦੇ ਲੜਦੇ ਨਹੀਂ ਪਤਾ ਨਹੀਂ ਮੇਰੇ ਉੱਥੇ ਮੇਰੇ ਪਿੰਡ ਟੂਰਨਾਮੈਂਟ ਤਾਂ ਹੈਂ, ਉਹ ਕਹਿੰਦੇ ਇਹ ਨਹੀਂ ਲੜਦੇ, ਕਹਿੰਦੇ ਕਾਕੂ 5 ਮਿੰਟ ਖੜਿਆ, ਉਹ ਭਾਈ ਉਹ ਦੋਵੇਂ ਇੱਕ ਦੂਜੇ ਦੇ ਬਾਲ ਪਟਾਈ ਹੋਣ ਲੱਗੇ ਹੋਏ। ਟੈਂਟ ਹਵਾ ਚ।
ਸ਼ਗੁਨੀ ਹੈ ਸ਼ਗੁਨੀ। ਕਰੀ ਅੱਖ ਬੰਦ ਕਰੀ ਮਾੜੀ ਜੀ, ਦੇਖੋ ਉਹੀ ਆ।
ਨਾ ਨਾ।
ਉਹ ਲਗੜਾ ਕਰਿਆ ਤੁਸੀਂ ਬਾਹਰ ਲੋਟਦੀ ਕਿਸੇ ਨੇ।
ਵੀ ਅੰਡਰ ਆਉਂਦਾ ਨਾ ਖੇਤ ਇਹ।
ਕਿਆ ਕਰਿਆ ਇਹ?
ਖੇਤ ਚ ਨੂੰ ਪਾ ਲਿਆ ਇਹ।
ਖੇਤ ਨੇ ਪਾ ਲਿਆ ਸਾਈਕਲ।
ਜਾਣੇ ਕਹਿੰਦੇ ਰਗੜ ਦੇਣਾ ਘੋੜੀ।
ਜਗਰੇ ਗਿਆ ਆ ਗਈ ਬਾਈ, ਜਦੀ ਸਾਈਕਲ ਅੰਦਰ।
ਜਮੇਰਾ ਹੀ ਆ ਗਏ।
ਜਦੀ ਸਾਈਕਲ ਖੇਤ ਚ।
ਜਮੇਰਾ ਹੀ ਆ ਗਏ।
ਮੈਂ ਚੱਲੀਆਂ ਮਾਲਾ ਚੱਲੀਆਂ। ਠੀਕ ਆ। ਚਲੋ ਜੀ, ਹੋ ਗਿਆ ਹੀਰਾ।
ਹੀਰੇ ਨਾਲ ਹੀ ਲੱਗੇ ਟਰੈਕ ਤੋਂ।
ਆ ਦੇਖ ਭੰਗੜਾ ਪਾਉਂਦੀ ਜਾਂਦਾ।
ਭੰਗੜਾ ਪਾਉਂਦਾ ਹੀ ਜਾਂਦਾ ਝੋਟਾ।
ਪਹਿਲਾ ਲੰਬਰ ਵੀ ਪਵਾ ਦੇਵੇ ਤਾਂ ਆਏ ਫਿਰ।
ਪਹਿਲਾਂ ਤਾਂ ਉਹ ਵੀ
ਲੰਬਰ ਵੀ ਪਹਿਲਾਂ ਪਵਾ ਦੇਵੇ।
ਪਵਾਊਗਾ ਕਿਸੇ ਪਾਸੇ ਤਾਂ ਪਵਾਊਗਾ ਹੀ, ਜੇ ਅੱਗੇ ਦੇ ਪਵਾਵੇ ਜੇ ਪਿੱਛੇ ਦੇ ਪਵਾਵੇ।
ਪਵਾਤੀਆਂ ਪਹਿਲਾਂ ਉਹਨੇ ਹੁਣ ਬਸ।
ਮੈਂ ਕਿਹਾ ਸਿੱਧਾ ਭੱਜੂਗਾ।
ਆਹ ਦੇਖ ਸਿੱਧਾ ਨਹੀਂ ਜਾਂਦਾ ਹੈਗਾ ਹਲੇ ਵੀ। ਭੰਗੜਾ ਹੋਏ ਭੰਗੜਾ ਪੈਂਦੀ ਜਾਂਦਾ। ਅੱਜ ਨੰਬਰ ਚੱਕੂਗਾ ਫੱਜ।
ਵਧੀਆ ਗੱਲ ਆ।
ਅੱਜ ਨੰਬਰ ਚੱਕੂਗਾ ਪੱਕਾ, ਹੁਣ ਦੱਸਤੀ ਗੱਲ। ਹਾਂ ਬਾਈ ਦੱਸ।
ਕਿਹੜੇ ਨੰਬਰ ਪਰ ਆਉਂਗਾ ਹੀਰਾ?
4 ਨੰਬਰ ਲੈ ਬਾਈ, 5 ਨੰਬਰ ਬਾਈ ਆਊਗਾ ਕਹਿੰਦਾ।
ਚੱਲ ਕੋਈ ਨਹੀਂ, ਪੰਜਵੇਂ ਪਰ ਵੀ ਆ ਜਾਵੇ ਤਾਂ ਵੀ ਬਹੁਤ ਆ।
6 ਨੰਬਰ।
6 ਨੰਬਰ ਕਹਿੰਦਾ ਹੁਣ।
ਹੋਰ ਕੋਈ ਹੋਵੇਗਾ ਡਿਮਾਂਡ ਕੋਈ?
ਹੋਰ ਵੀ ਦੱਸ ਦੇ।
ਹੁਣ ਇੱਧਰ ਦੇਖ, ਆ ਕਿੰਨੇ ਆ, ਆ ਕਿੱਥੇ ਆਉਣੇ ਆ?
ਕਿੱਥੇ ਕੋਟ? ਅੱਛਾ ਲੱਭਿਆ, ਚੱਲ ਕੋਈ ਨਹੀਂ, ਬਾਅਦ ਚ ਲੈ ਲਈ, ਕੋਈ ਨਹੀਂ। ਕੁੱਤੇ ਦੇ ਦਾਣੇ ਦੇ ਦੇ।
ਠੰਡ ਲੱਗਦੀ ਉਹਨੂੰ ਆ ਦੇ ਦੇਵਾਂ।
ਚੱਲ ਆ ਜਾ, ਲਿਆ ਉਹ ਲਿਆ ਲਿਆ ਤੈ ਮਾਰੀ।
ਉਹ ਭੇਡਾਂ ਦੀ ਰੂਈ ਲਾਈ ਵੀ ਵਿੱਚ ਦੱਸ।
ਉਹ ਹਾਂ, ਜਾਮਰਾਂ ਦਾ ਕੱਪੜਾ ਬਾਈ।
ਕਿੱਥੇ ਲਕੋਤਾ ਤਾਂ ਉਹਨੇ ਇਹ?
ਐਨਕ ਮੈਨੂੰ ਫੜਾ ਦੇ।
ਨਾਰਾਇਣ ਕੇ ਬਿਨਾਂ ਕਿ ਸਾਨੂੰ ਨਹੀਂ ਦੇਖਣਾ ਹੈਗਾ ਦਾਦੀ।
ਇਹ ਕਿਹੜੀ ਥੜੀ ਨਿਕਾਲੀ ਐ?
ਇਹ ਹੁਣ ਜੇ ਗੁੱਸਾ ਆ ਗਿਆ ਦੇਖਿਓ ਉਹਨਾਂ ਸਿਰ ਮਾਰ।
ਆ ਜਾ।
ਜੇ ਗੁੱਸਾ ਆ ਗਿਆ ਦੌੜ ਦੌੜ ਲੈਣਾ। ਹੀਰਾ ਬਾਈ, ਹੀਰਾ ਹੈ, ਹੀਰਾ ਹੀ ਹੈ ਨਾ ਇਹ। ਆ ਜਾਂਦਾ ਬਾਈ ਹੀਰਾ।
ਕਿੰਨਾ ਤੇਜ਼ ਆ।
ਇਹ ਦੱਬ ਗਿਆ ਹੁਣ।
2583। 2583 ਠੀਕ ਹੈ।
ਠੀਕ ਆ।
ਉਹ ਛੇਵਾਂ ਨੰਬਰ ਕਿਹਾ ਨਾ ਆ ਜਾਣਾ ਉੱਥੇ।
ਜਿੱਤ ਗਿਆ। ਆ ਜਿਹੜਾ ਪੰਜਵੇਂ ਨੰਬਰ ਪੈ ਗਿਆ।
ਪੰਜਵਾਂ ਨੰਬਰ ਕਿਹਾ ਨਾ ਆ ਜਾਣਾ ਉਹਨੇ ਪਰ। 2583।
ਬਹੁਤ ਖੁਸ਼ ਹੋਇਆ ਇਹ। ਆਉਂਦੇ ਇਸੀ ਖੁਸ਼ੀ ਵਿੱਚ।
ਇਸੀ ਖੁਸ਼ੀ।
ਇਹ ਖੁਸ਼ੀ ਡੰਡ।
ਡੰਡ ਮਾਰੂੰਗਾ ਹੁਣ। ਇੱਕ, ਦੋ, ਤਿੰਨ। ਚੱਲ, ਚੱਲ, ਚੱਲ। ਆ ਇੱਕ ਆ ਡੰਡ ਲੱਗ ਗਏ।
ਹੋਰ ਜ਼ੋਰ ਤੀ ਥੱਲੇ ਦੀ। ਥੱਲੇ ਲਾ, ਚੱਲ ਥੱਲੇ ਨੂੰ।
ਕਹਿੰਦੀ ਪਤਾ ਲਾ।
ਥੱਲੇ ਤੱਕ।
ਹਜੇ ਨਹੀਂ ਹਟਦਾ ਕੱਲ ਤੱਕ।
ਆ ਥਾਪੀ ਮਾਰ, ਥਾਪੀ ਆ। ਥਾਪੀ ਮਾਰ, ਥਾਪੀ। ਆ ਘੋੜਾ ਜਿੱਤਿਆ ਆਪਣਾ, ਥਾਪੀ ਮਾਰ ਰਹੇ ਆ, ਐਂ ਕਰਦੇ ਆ।
ਸਾਹ ਤਾਂ ਲੈ ਲੈਣ ਦੋ ਇਹਨੂੰ।
ਥਾਪੀ ਮਾਰ ਦੇ ਇੱਕ।
ਦਿਮਾਗ ਦੇ ਕੰਮ ਕਰਦਾ, ਇੰਨਾ ਜ਼ੋਰ ਮਾਰ ਲੈ।
ਕਿੱਧਰ ਨੂੰ ਚੱਲ ਪਿਆ ਉਹ?
ਸਪੀਡ ਦੇਖ ਯਾਰ ਤੂੰ, ਘੋੜੀ ਤੇ ਦੇਖ। 25-35 ਆ।
ਲੈ ਭਾਈ, ਸਾਹਿਬਜੋਤ ਨੂੰ ਉਡੀਕਦੇ, ਸਾਹਿਬਜੋਤ ਨਹੀਂ ਆਇਆ ਧੂਣੀ ਪਰ। ਕੱਲ ਪਾਰਟੀ ਨੂੰ ਮੰਨਿਆ ਪਤਾ ਕਿ ਨਹੀਂ ਮੰਨਿਆ ਪਤਾ? ਹੁਣ ਸਾਡਾ ਹੋਗਾ ਜਾਣੇ ਦਾ ਟਾਈਮ, ਉਹ ਆਇਆ ਨਹੀਂ, ਉਹਨੂੰ ਉਡੀਕ ਉਡੀਕ ਕੇ ਹੁਣ ਅਸੀਂ ਚੱਲੇ, ਧੂਣੀ ਖਾਤਰੀ ਬੰਦ।
ਡਬਲ ਹੋ ਜਾਣੇ, ਦੋ ਪਾਰਟੀਆਂ ਹੋ ਜਾਣੀਆਂ।
ਹੁਣ ਕੱਲ ਨੂੰ ਤੂੰ ਲੈਣੀ ਓ ਲੈਣੀ ਉਹਦੇ ਪਾਰਟੀ।
ਦੋ ਹੋ ਜਾਣੀਆਂ, ਇੱਕ ਅੱਜ ਬੰਦੇ ਬਿਠਾਲੇ ਆ।
ਹਾਂ, ਇੱਕ ਲਾਈਟ ਲਿਆਂਦੀ ਭਾਈ ਆ ਅਸੀਂ ਸੂਰਜ ਵਾਲੀ।
ਸੋਲਰ ਵਾਲੀ।
ਉਹਦੀ ਤਾਂ ਮੈਂ ਸਖਤ ਖੜਾ ਤੇ ਯਾਰ, ਜਿੰਨੇ ਕੁ ਦੀ ਹੈਗੀ ਤੀ। ਹਾਂ। ਆਈ ਨਹੀਂ ਹੈਗਾ ਬਾਈ?
ਹਾਂ। ਆ ਬਾਈ ਪ੍ਰੂਫ ਪਿਆ।
ਆ ਦੇਖ ਲੈ।
ਨਹੀਂ ਬਾਈ, ਖਿਲਾਇਆ ਖਿਲਾਇਆ ਨਹੀਂ ਬਾਈ।
ਖਿਲਾ ਤੇ। ਹੈਂ?
ਗੱਗੇ ਨੂੰ ਨਹੀਂ ਖਿਲਾਇਆ।
ਉਹ ਗੱਗੇ ਨੂੰ ਮੈਂ ਇਕੱਠੀ ਓ ਕਰ ਦੇਣੀ। ਆ ਦੇਖ ਲੈ, ਲੈ ਬਾਈ, ਆ ਦੇਖ ਲੈ।
ਖਾ ਲਾ, ਖਾ ਲਾ ਬਾਈ, ਖਾ ਲਾ।
ਆ ਦੇਖ ਲੈ। ਹੈਂ? ਤੇਰੀ ਪਾਰਟੀ ਇੱਕ ਵਾਰੀ ਦੂਈ ਵੀ ਰਹਿੰਦੀ ਬਾਈ, ਇਕੱਠੀ ਕਰ ਲੂੰਗੇ ਆਪਾਂ। ਠੀਕ ਨਹੀਂ ਗੱਲ? ਜਿਹੜੀ ਰਹਿੰਦੀ ਆ। ਸਾਹਿਬਜੋਤ ਜਿਹੜੀ ਅੱਜ ਮੰਨਿਆ ਪਤਾ ਕਹਿੰਦਾ ਕੱਲ ਨੂੰ ਕਰੂੰਗਾ।
ਜ਼ਿੰਮੇਵਾਰੀ ਤੀ ਉੱਥੇ, ਨਾਮ ਨੂੰ ਮੋਹੀ ਕਰਦਾ।
ਨਾ, ਘੋੜਾ ਵੀ ਤਾਂ ਨੰਬਰ 'ਚ ਪੈ ਗਿਆ।
ਨੰਬਰ ਤਾਂ ਬਾਈ
25 ਕੁਛ ਤਾਂ।
ਘੋੜੇ ਖਾਸੇ।
ਕੈਵੇਂ ਨੰਬਰ ਪੇ ਆ ਗਿਆ ਉਹਦਾ ਘੋੜਾ?
ਨੌਵੇਂ, 10ਵੇਂ ਪਰ ਆਇਆ, ਨੌਵੇਂ ਪਰ ਆ ਗਿਆ।
ਨੌਵੇਂ ਪਰ? ਫਿਰ ਠੀਕ ਰਿਹਾ ਯਾਰ।
35, 40।
ਵਧੀਆ ਰਿਹਾ।
ਵਧੀਆ ਰਿਹਾ। ਸੋਹਣਾ ਨੱਠਿਆ ਯਾਰ।
23, 31 ਵਾਲਾ ਲੈ ਗਿਆ ਪਹਿਲਾ ਨਾਮ।
ਸੋਹਣਾ ਨੱਠਿਆ ਹੈ।
ਤੀਏ ਨੰਬਰ 'ਤੇ ਭੱਜਿਆ ਤਾ ਉਹ ਘੋੜਾ, 23, 31 ਵਾਲਾ।
ਪਹਿਲੇ ਪਰ, ਪਹਿਲੇ ਪਰ।
ਉਹ ਜਿਹੜੀ ਪਹਿਲੇ ਪਰ ਨੱਠਿਆ, ਉਹ ਲੰਬਰ ਨਹੀਂ ਟੁੱਟਿਆ ਨਾ ਤਾਂ।
ਪਹਿਲੇ ਪਰ, ਪਹਿਲੇ ਪਰ। ਪਹਿਲੇ ਪਰ ਤਾਂ।
ਪਹਿਲਾ ਲੰਬਰ ਜੇ ਭੰਨ ਕੇ ਨਾ ਘੋੜਾ ਫਿਰ ਨਹੀਂ ਟੁੱਟਦਾ ਉਹ।
ਉਹਦੀ ਹਾਈਟ ਵੀ ਬਹੁਤ।
ਉਹ ਜਿਹੜਾ ਦੂਆ ਨੰਬਰ ਲੈ ਗਿਆ, ਉਹ ਮੇਰੇ ਖਿਆਲ ਥਲੀ ਵਾਲੇ ਦਾ ਤਾਂ।
ਹਾਂ।
ਥਲੀ ਵਾਲੇ ਦਾ ਤਾਂ।
ਠੀਕ ਹੈ। ਇਹ ਸਾਹਿਬ ਉਹਦੇ ਵੀ ਠੀਕ ਰਿਹਾ। ਜਿੱਕਣਾ ਹੁਣ ਇਹਨੇ ਕਿਤੇ ਨਠਾਇਆ ਤਾਂ ਕਿਧਰੇ ਹੈਨਾ?
24 ਘੰਟੇ।
ਠੀਕ ਰਿਹਾ।
ਪਹਿਲੀ ਦੌੜ ਤੀ ਆਸੀ ਵਾਲੇ ਦੀ ਮੈਂ।
ਹੋਰ ਹੁਣ ਤਾਂ ਖੜਾ ਹੀ ਤਾਂ ਵਿਚਾਰਾ। ਚਲੋ ਵਧੀਆ ਭਾਈ।
ਹੁਣ ਇਕੱਠ ਬਥੇਰਾ ਹੋ ਗਿਆ ਇਹਦਾ, 40 ਘੋੜੀਆਂ ਦੇ ਗੇੜ ਆ ਗਏ ਹੋਣੀ ਆ।
ਹੁਣ ਇੱਥੇ ਆ।
ਹੈਂ?
ਮਾਰਚ 21 ਨੂੰ।
ਬਾਬੇ ਮਸਤਾਂ
ਨਾ, 15,000 ਰੁਪਏ ਇਨਾਮ ਉਰੇ।
ਪਹਿਲਾ ਇਨਾਮ 15,000।
ਉੱਥੇ ਕਿੰਨਾ ਕੁ?
ਉੱਥੇ 5100।
5100।
5100। ਯਾਰ, ਕੋਈ ਵੀ ਬੰਦਾ ਪੈਸਿਆਂ ਨੂੰ ਘੋੜੀ ਘੱਟ ਭਜਾਉਂਦਾ, ਅਗਲਾ ਸ਼ੌਂਕ ਨੂੰ।
ਸ਼ੌਂਕ ਹੈ ਬਸ। ਇਹਦਾ ਹੁਣ ਇਹ ਜਿਹੜੇ ਗੱਡੀਆਂ ਲਈ ਫਿਰਦੇ, ਪਿੱਛੇ ਟਰੈਲੀਆਂ ਪਾਈ ਫਿਰਦੇ, ਸ਼ੌਂਕ ਹੀ ਆ ਬਸ, ਹੈ ਕਿ ਨਹੀਂ?
ਹੈ ਉਹ ਆ।
ਜਿਹੜੇ ਹਿਮਾਚਲ ਨਾਲ ਖਾਣੇ ਵਾਲੇ ਫਿਰ
ਉਹ ਵੀ ਦੱਸ ਹੁੰਦੇ ਆ, ਉਹਨਾਂ ਨੂੰ ਵੀ ਦੇਖਣਾ ਪੈਣਾ। ਸ਼ੌਂਕ ਹੀ ਹੁੰਦਾ।
ਸ਼ੌਂਕ ਹੈ ਬਸ।
ਹਾਂ, ਨਾ ਠੀਕ ਹੈ ਗੱਲ।
ਪੰਜ ਚਾਰ ਹਰੇਕ ਦੇ ਨਾਲ ਆਉਂਦੇ ਆ।
ਹਰੇਕ ਨਾਲ ਹੁੰਦੇ ਆ।
ਖਾਣਾ ਪੀਣਾ ਪਹਿਲਾਂ ਆਪਣਾ। ਲੈ ਵੀ ਜੇ ਆਏ ਹੋ ਜਾਂਦੇ ਨਾ, ਫੇਰ ਆਪਣਾ ਨੰਬਰ ਆ ਗਿਆ ਤਾਂ ਪਹਿਲਾਂ।
ਹਾਂ।
ਬਸ ਆ ਜਾਣੀ ਹੈ।
ਨਾ, ਨਾ।
ਨਾਲ ਹੌਸਲੇ ਵਾਲਾ ਵੀ।
ਮਾਲਸ਼ ਵੀ ਕਰਦੇ ਆ, ਹੱਥ ਵੀ ਫੇਰਦੇ ਆ ਘੋੜੇ ਪਰ।
ਨਾਲੇ ਕੋਈ ਖਰਖਰਾ ਥੋੜਾ ਫੇਰਦੇ ਆ।
ਗਾਹਾਂ ਦੀ ਭਜਾ ਕੇ ਜਾਂਦੇ ਰੌਲਾ ਪਾ ਕੇ।
ਘੋੜੇ ਰੱਖਣੇ ਬਹੁਤ ਔਖੇ।
ਬਹੁਤ ਔਖੇ ਆ ਬਾਈ। ਸੇਵਾ ਮੰਗਦੇ ਤੇ ਸਾਲੇ ਖਾਂਦੇ ਵੀ ਛੋਲੇ ਆ।
ਹਾਂ।
ਇੱਥੇ ਇਧਰ ਥੋੜਾ ਚੱਲਣਾ ਤੂੜੀ ਨਾਲ ਕੰਮ। ਹਾਂ ਨਾ, ਠੀਕ ਹੈ।
ਨਾ ਹੋਰ ਡੈਡ ਦੂ ਹੋਰ ਪਾਉਂਦੇ ਨੂੰ ਮਟੀਰੀਅਲ ਖਾਸਾ ਇਹਨਾਂ ਨੂੰ।
ਮਟੀਰੀਅਲ ਪੂਰਾ ਪਾਉਂਦੇ ਇਹਨੂੰ।
ਹਾਂ।
ਤਾਂ ਹੀ ਵਾਲੀ ਮੱਖੀ ਤਿਲਕਦੀ ਘੋੜਿਆਂ ਪਰ।
ਹਾਂ, ਹਾਂ।
ਖਰਖਰਾ ਮੰਗਦਾ ਹਰ ਟਾਈਮ।
ਖਰਖਰਾ ਮੰਗਦਾ ਰੋਜ਼, ਹੱਥ ਬਈ ਫੇਰੀ ਮੰਗਦਾ ਉੱਪਰ।
ਹਾਂ, ਹਾਂ।
ਅੱਕਣਾ ਅੱਗੇ ਬੁੱਢੇ ਫੇਰੀ ਕਰਦੇ ਸੀ ਬਲਦਾਂ ਪਰ ਬੁੱਢੇ। ਹੁਣ ਜਿਹੜੇ ਰੇੜੇ ਰੱਖਿਆ ਪਿਆ ਉਹਨੂੰ ਸਾਲੇ ਮਹੀਨੇ ਬਾਅਦ ਨਲਾਉਂਦੇ ਆ।
ਸੁਨਿਆਰ ਦੇ ਸੋਨੇ ਬਣਾ ਚਮਕਦੇ ਤੇ।
ਜਿਹੜਾ ਅਸੀਂ ਗੱਗੇ ਨਾਲ ਦਿੱਤਾ, ਉਹ ਸਾਲਾ ਡਰੇ ਜਾਂਦਾ ਰੇੜਾ ਦੇਖ ਕੇ ਉੱਠਦਾ ਹੀ ਨਹੀਂ।
ਉਹਦਾ ਸਾਲਾ ਮਕਰਾ।
ਬਾਪੂ ਕਹਿੰਦਾ ਸਾਲਾ ਬਿਮਾਰ ਹੋਇਆ, ਆਪਾਂ 2 ਦਿਨ ਹੋ ਗਏ।
ਉਹ ਬਿਮਾਰ ਨਹੀਂ ਹੈਗਾ, ਮੈਂ ਮਕਰਾ ਹੋ ਜਾਂਦਾ
ਮਕਰਾ ਉਹ। ਅਸੀਂ ਦਿੱਤਾ ਮੇਰੇ ਨਾਲ ਇੱਕ ਗਾਇ, ਗਾਇ ਕਹਿੰਦੇ ਹੁੰਦਾ ਦਿੱਤਾ।
ਉਹ ਇੱਕ ਬਾਂਦਰਾ
ਬਲਦ ਉਹ ਕਿਹਦੇ ਕੋਲ ਆ?
ਇਹਦੇ ਕੋਲ ਹੈ।
ਅੱਛਾ।
ਉਹ ਇੱਕ ਬਾਂਦਰਾ
ਗਏ ਗਏ ਕਰਦੇ ਤੇ ਉਹਨੂੰ।
ਇੱਕ ਬਾਂਦਰਾ ਹੁੰਦਾ, ਮਚਲਾ ਹੋ ਜਾਂਦਾ ਸਾਲਾ ਉਹ।
ਇੱਕਣਾ ਹੀ ਆ।
ਉਹਨੇ ਪੈ ਜਾਣਾ, ਉਹਦਾ ਕਹਿਣਾ, ਉਹਦਾ ਸਾਹ ਘੁੱਟਣਾ ਪੈਂਦਾ ਤਾ। ਜਦ ਉਹਨੂੰ ਸਾਹ ਨਹੀਂ ਆਉਂਦਾ ਤਾਂ ਫਿਰ ਉੱਠ ਖੜਦਾ ਤਾ ਉਹ।
ਸਾਡੇ ਵਾਲਾ ਤਾਂ ਇਹੀ ਕੋਤਾ। ਮੈਂ ਉਹ ਮਕਰਾ ਹੋਇਆ ਬਾਬਾ, ਕੁਝ ਨਹੀਂ ਹੋਇਆ ਹੋਇਆ ਉਹਨੂੰ।
ਭਈਏ ਨੇ ਲਾਠੀ ਤੋੜਤੀ ਉਹਦੇ ਪਰ, ਉਹ ਨਾ ਬਾਈ ਉੱਠੇ। ਉਹ ਗੱਗੂ ਨੇ ਕੀ ਕਰਿਆ, ਉਹਦਾ ਸਾਹ ਘੁੱਟਤਾ।
ਇਹ ਮਾਰੀ ਹੋਣੀ ਛਾਲ।
ਹੋਰ ਛਾਲ ਮਾਰੀ ਇਹਦੇ।
ਆਹੋ ਫਿਰ।
ਕਦੇ ਤਾਂ ਮੂੰਹ 'ਤੇ ਪਾਣੀ ਪਾਵੇ, ਮੈਂ ਪਾਣੀ ਨਾਲ ਕਿੱਥੇ ਉੱਠਣਾ ਇਹਨੇ ਯਾਰ।
ਕਈਆਂ ਨੂੰ ਬੌਲਦਾਂ ਦੇ ਸ਼ੌਂਕ ਬਹੁਤ ਹੈ।
ਹਾਂ।
ਹਰੇਕ ਨੇ ਆਪਣਾ ਆਪਣਾ, ਹਰੇਕ ਨੂੰ ਸ਼ੌਂਕ।
ਆਪਣਾ ਆਪਣਾ ਸ਼ੌਂਕ ਆ।
ਕਬੂਤਰਾਂ ਦਾ।
ਕਿਸੇ ਨੂੰ ਕੁੱਤਿਆਂ
ਤੂੰ ਕਬੂਤਰ ਦੇਖ ਲਈ, ਤੈਨੂੰ ਉੱਪਰ ਕੁਝ ਨਹੀਂ ਦੇਖਣਾ। ਉਹਨਾਂ ਨੇ ਜਦ ਦੱਸ ਦੇਣਾ ਫਲਾਣੇ ਦਾ ਉੜਦਾ ਤੇ ਕਿਸੇ ਦਾ ਉੜਦਾ।
ਸੁੱਖਾ ਦਾਦਾ ਜੀ ਤੇ ਕਹਿੰਦਾ ਦੁਪਹਿਰ ਨੂੰ 2 ਵਜੇ ਕਹਿੰਦਾ ਤਾਰਾ ਦੇਖ ਲਈਏ। ਸੁੱਖਾ ਕੇ ਉਦਣ ਮੇਰੇ ਗੇਟ ਦਾ। ਮੈਂ ਸੁੱਖੇ ਦੇਖ ਕੇ ਪਛਾਣ, ਕਹਿੰਦਾ ਦੇਖ ਲੈ ਬਾਈ 200 ਕਬੂਤਰ ਉੱਡਦਾ, ਕਹਿੰਦਾ ਆਪਣਾ ਕਬੂਤਰ ਦੀ ਸਾਨੂੰ ਪਛਾਣ ਆ। ਮੈਂ ਨਿਗਾਹ ਤਾਂ ਬਹੁਤ ਆ ਤੁਹਾਡੀ, ਕਹਿੰਦਾ ਅਸੀਂ ਤਾਂ ਦੁਪਹਿਰ ਨੂੰ ਤਾਰਾ ਦੇਖ ਲਈਏ 2 ਵਜੇ ਕਹਿੰਦਾ।
ਚੋਪੜੂ ਦੇਖੀ ਜਾਣਾ, ਦੇਖ ਸਕਦੇ ਆ।
ਐ ਵਧੀਆ, ਨਾ ਗਰਾਊਂਡ ਮੰਗਦੇ ਨਾ ਬਾਤ, ਤਾਂ ਇੱਥੇ ਇਹਨਾਂ ਨੂੰ ਚਾਹੀਦੇ।
ਹਾਂ। ਨਾ ਕੋਈ ਰਸਤਾ ਦੇਖਣ ਦੀ ਲੋੜ ਨਹੀਂ, ਸੁੱਕਾ ਗਿੱਲਾ।
ਅੱਧੇ ਨਿਆਣੇ ਬਹੁਤ ਰੌਲਾ ਪਾਈ ਗਏ, ਸੁਣੇ ਨਹੀਂ ਤੇ ਦਿੰਦੇ ਟਾਈਮ।
ਹਾਂ।
ਨਿਆਣੇ ਛੋਟੇ ਛੋਟੇ ਨਾ, ਪਰ ਕਰਨਾ ਕਿਤੇ ਘੋੜੇ ਨੇ ਕਿਸੇ ਨੇ, ਬਹੁਤ ਨਿਆਣੇ ਜਾਂਦੇ ਆ ਛੋਟੇ ਛੋਟੇ।
ਦਿੱਲੀ ਨੀਂਦ ਆਉਂਦੀ ਆ।
ਟਾਈਮ ਹੋ ਗਿਆ ਦਿੱਲੀ ਦਾ ਬਾਈ, 8:30 ਹੋ ਗਏ। 8:30 ਹੋ ਗਏ ਹੋਣੇ।
ਚੱਲੀਏ ਫਿਰ।
ਚੱਲੀਏ।
ਚਲੋ, ਚਲੋ, 9 ਵੱਜ ਗਏ ਹੋਣੇ ਅੱਬਲ ਮਤਾ।
ਚਲੋ ਠੀਕ ਆ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।